ਅਫਸਰਾਂ ਸਾਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਆ, ਪੰਜਾਬ ਦੀ ਲੁੱਟ ਦੇ ਵਿੱਚ ਤੁਸੀਂ ਹਿੱਸਾਦਾਰੀ ਨਾ ਪਾਓ, ਕਿਉਂਕਿ ਆਹ ਲੁੱਟ ਨਹੀਂ ਹੋਣ ਦੇਵਾਂਗੇ। ਜਿਹੜੇ ਪਾਉਣਗੇ ਸਹੀ ਮਾਇਨੇ ਤੇ ਉਹ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਗਰੀਬ ਦੇ, ਪੰਜਾਬ ਦੇ ਕਿਸਾਨ ਦੇ ਦੁਸ਼ਮਣ ਉਹ ਹੋਣਗੇ ਅਫਸਰ ਜਿਹੜੇ ਕਰਨਗੇ। ਮੈਂ ਹਲੇ ਵੀ ਕਹਿਣਾ ਚਾਹਣਾ ਮੁੱਖ ਮੰਤਰੀ ਨੂੰ, ਸ਼ਰਮ ਕਰ। ਮੰਤਰੀ, ਕੈਬਨਿਟ, ਸਾਰੀ ਕੈਬਨਿਟ ਨੂੰ ਕਹਿਣਾ ਚਾਹੁੰਦਾ, ਸ਼ਰਮ ਕਰੋ। ਆ ਜਿਹੜਾ ਕਾਨੂੰਨ ਹੈ, ਫਿਰ ਤੋਂ ਕੈਬਨਿਟ ਮੀਟਿੰਗ ਬਣਾ ਕੇ ਤੁਸੀਂ ਆ ਸਾਰੇ ਰੱਦ ਕਰੋ। ਜੇ ਤੁਸੀਂ ਇਹਨੂੰ ਫਿਰ ਚੱਲਣ ਦਿਓਗੇ, ਅਕਾਲੀ ਦਲ ਸਭ ਤੋਂ ਪਹਿਲੇ ਪੰਦਰਾਂ ਤਰੀਕ ਨੂੰ ਲੁਧਿਆਣੇ ਤੋਂ ਆ ਸੰਘਰਸ਼ ਸ਼ੁਰੂ ਕਰੂਗਾ ਤੇ ਲਗਾਤਾਰ ਹਰ ਸ਼ਹਿਰ ਵਿੱਚ ਜਿੱਥੇ ਹੋ ਰਹੀ ਹੈ, ਅਕਾਲੀ ਦਲ ਕਿਸਾਨਾਂ ਨਾਲ, ਗਰੀਬ ਨਾਲ ਖੜ ਕੇ ਆ ਲੜਾਈ ਲੜੂਗਾ, ਗਰੀਬ ਦੀ, ਕਿਸਾਨ ਦੀ। ਤੁਸੀਂ ਹੋਰ ਵੀ ਗੱਲ ਜਿਹੜੀ ਮੈਂ ਤੁਹਾਨੂੰ ਹੈਰਾਨੀ ਦੱਸਦਾ, ਦੇਖੋ ਕਿਵੇਂ ਪਲੈਨਿੰਗ ਕੀਤੀ ਹੈ ਇਹਦੇ ਵਿੱਚ। ਜਿਹੜਾ ਲੈਂਡ ਪੂਲਿੰਗ ਹੈ, ਇਹਨਾਂ ਨੇ ਜਿਹੜਾ ਨਵੀਂ ਨੋਟੀਫਿਕੇਸ਼ਨ ਜੀ ਕੀਤੀ ਹੈ, ਉਹਦੇ ਵਿੱਚ ਕਿਹਾ ਜਿਹੜੇ ਪੰਜਾਹ ਏਕੜ ਤੋਂ ਵੱਡੇ ਹੈ, ਜੇ ਅਕਵਾਇਰ ਕੀਤੀ ਜਾਊਗੀ, ਸੱਠ ਪਰਸੈਂਟ ਜ਼ਮੀਨ ਉਹਨਾਂ ਨੂੰ ਵਾਪਸ ਦਿੱਤੀ ਜਾਊਗੀ ਲੈਂਡ ਪੂਲਿੰਗ, ਸੱਠ ਪਰਸੈਂਟ। ਜਿਹੜੇ ਦਸ ਏਕੜ ਤੋਂ ਥੱਲੇ ਹੈ, ਉਹਨਾਂ ਨੂੰ ਕੱਲਾ ਤੇਤੀ ਪਰਸੈਂਟ, ਕਿਉਂਕਿ ਵੱਡਿਆਂ ਤੋਂ ਵੱਡਾ ਪੈਸਾ ਮਿਲ ਜੂਗਾ, ਇੱਕ ਦੋ ਏਕੜ ਵਾਲੇ ਕਿੱਥੋਂ ਦੇਣਗੇ ਤੇਤੀ ਪਰਸੈਂਟ? ਐਡੀ ਵੱਡੀ ਲੁੱਟ, ਛੋਟੇ ਗਰੀਬ ਮਾਰਤੇ, ਕਿਸਾਨ ਮਾਰਤੇ, ਦੂਜਿਆਂ ਤੋਂ ਜਿਹੜੇ, ਕਿਉਂਕਿ ਗਰੀਬ ਤਾਂ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ, ਉਹਨੂੰ ਤੇਤੀ ਪਰਸੈਂਟ। ਤੇ ਹੁਣ ਹੋਣਾ ਕੀ ਹੈ? ਮੈਂ ਪੰਜਾਬ ਦੇ ਗਰੀਬ ਕਿਸਾਨ, ਖਾਸ ਕਰਕੇ ਉਹ ਪਿੰਡਾਂ ਵਾਲਿਆਂ ਨੂੰ ਦੱਸਣਾ ਚਾਹਣਾ, ਤੁਹਾਡੇ ਨਾਲ ਹੋਣਾ ਕੀ ਹੈ ਹੁਣ। ਆਹ ਨੋਟੀਫਿਕੇਸ਼ਨ ਦੇ ਬਾਅਦ ਤੁਸੀਂ ਆਪਣੀ ਜ਼ਮੀਨ ਨਾ ਵੇਚ ਸਕਦੇ ਹੋ, ਨਾ ਉੱਥੇ ਸੀਐਲਯੂ ਲੈ ਸਕਦੇ ਹੋ ਤੇ ਨਾ ਕੋਈ ਲੋਨ ਲੈ ਸਕਦੇ ਹੋ, ਕਿਉਂਕਿ ਆਹ ਹੁਣ ਨੋਟੀਫਿਕੇਸ਼ਨ ਹੋ ਗਈ ਹੈ ਗਵਰਨਮੈਂਟ ਦੀ ਕਿ ਗਵਰਨਮੈਂਟ ਅਕਵਾਇਰ ਕਰੂਗੀ। ਤੁਹਾਡੀ ਜ਼ਮੀਨ ਜਿਹਦੀ ਕੋਈ ਪੰਜਾਹ ਲੱਖ ਕੀਮਤ ਸੀ, ਪੰਜ ਲੱਖ ਰਹਿ ਗਈ ਹੋਣੀ ਹੈ। ਜਿਹੜੀ ਪੰਜ ਕਰੋੜ ਸ਼ਹਿਰ ਵਾਲੀ ਆ, ਉਹ ਮੈਨੂੰ ਲੱਗਦਾ ਵੀਹ ਤੀਹ ਲੱਖ ਤੇ ਰਹਿ ਗਈ ਹੈ। ਕੱਲੇ ਖੇਤੀ ਕਰ ਸਕਦੇ ਹੋ ਜਿਹੜਾ ਕੁਛ ਹੈ। ਆ ਇਹਦਾ ਇਸ ਕਾਨੂੰਨ ਦਾ ਜੋ ਆ ਭਗਵੰਤ ਮਾਨ ਤੇ ਕੇਜਰੀਵਾਲ ਤੇ ਝਾੜੂ ਵਾਲੇ ਚਾਲੀ ਹਜ਼ਾਰ ਏਕੜ ਅਕਵਾਇਰ ਕਰਨੇ ਆ, ਇਹਦਾ ਇਹਦਾ ਅਸਰ ਹੋਣਾ ਪੰਜਾਬ ਦੇ ਗਰੀਬ ਤੇ ਕਿਸਾਨ ਦੇ ਤੇ। ਜਿਹੜੀ ਆ ਲੁੱਟ ਹੋ ਰਹੀ, ਅਸੀਂ ਕਿਸੇ ਹਾਲਤ 'ਚ ਆ ਬਰਦਾਸ਼ਤ ਨਹੀਂ ਕਰਨ ਦੇਵਾਂਗੇ। ਮੈਂ ਤਾਂ ਕਿਤੇ ਕਿਤੇ ਹੈਰਾਨ ਹੋ ਜਾਣਾ, ਚਾਲੀ ਹਜ਼ਾਰ ਏਕੜ ਕਹਿੰਦੇ ਐਕਵਾਇਰ ਕਰਾਂਗੇ, ਸਾਢੇ ਅੱਠ ਹਜ਼ਾਰ ਕਰੋੜ ਤਾਂ ਅੱਜ ਹੀ ਲਿੱਤਾ ਕਰਜ਼ਾ, ਪੈਸਾ ਕਿੱਥੋਂ ਦੇਣਗੇ? ਕੱਲਾ ਪੈ ਡਰਾ ਕੇ, ਲੋਕਾਂ ਦੀਆਂ ਕੀਮਤਾਂ ਥੱਲੇ ਕਰਕੇ, ਜਿਹੜੇ ਆਉਣਗੇ ਉਹਨਾਂ ਨੂੰ ਪੈਸੇ ਦੇ ਕੇ ਕੱਢੀ ਜਾਣਗੇ ਤੇ ਲੋਟ ਕਰੀ ਜਾਣਗੇ। ਆਹ ਮਕਸਦ ਹੈ, ਕੋਈ ਡਿਵੈਲਪਮੈਂਟ ਕਰਨੀ ਮਕਸਦ ਨਹੀਂ।
ਕੋਈ ਇੱਥੇ ਇਨਫਰਾਸਟ੍ਰਕਚਰ ਬਣਾਉਣ ਦੀ ਮਕਸਦ ਨਹੀਂ। ਮੈਂ ਇਹਨਾਂ ਨੂੰ ਆਹੀ ਕਹਿਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ ਢਾਈ ਦੋ ਹਜ਼ਾਰ ਇੱਕੀ ਤੁਸੀਂ ਮੋਹਾਲੀ ਢਾਈ ਹਜ਼ਾਰ ਏਕੜ ਅਕਵਾਇਰ ਕੀਤਾ ਸੀ ਲੈਂਡ ਪੂਲਿੰਗ ਦੇ ਥੱਲੇ, ਅੱਜ ਚਾਰ ਸਾਲ ਹੋ ਗਏ ਆ। ਦੋ ਹਜ਼ਾਰ ਇੱਕੀ ਦੇ ਬਾਅਦ ਚਾਰ ਸਾਲ, ਇੱਕ ਉੱਥੇ ਸੜਕ ਨਹੀਂ ਬਣੀ, ਇੱਕ ਬਿਜਲੀ ਦਾ ਖੰਭਾ ਨਹੀਂ ਲੱਗਿਆ, ਇੱਕ ਕੋਈ ਅਲਾਟਮੈਂਟ ਨਹੀਂ। ਚਾਰ ਸਾਲ ਹੋ ਗਏ ਆ, ਤੁਸੀਂ ਆ ਦੋ ਹਜ਼ਾਰ ਏਕੜ ਹਲੇ ਤੱਕ ਵੀ ਨਹੀਂ। ਤੇ ਨਾਲ ਹੀ ਉਹਦਾ ਹੁਣ ਇਹਨਾਂ ਨੇ ਲਿਖਤਾ ਕਿ ਪੈਂਤੀ ਸੌ ਪੈਂਤੀ ਕਿੱਲੇ ਹੋਰ ਕਰਨੇ ਆ। ਆ ਕੀ ਹੈ? ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਮਝ ਲਓ ਆ ਹੋ ਕੀ ਰਿਹਾ। ਮੈਂ ਵਾਅਦਾ ਕਰਦਾ ਆ ਤੁਹਾਡੀ ਲੜਾਈ ਅਕਾਲੀ ਦਲ ਲੜੂਗਾ, ਅੱਗੇ ਹੋ ਕੇ ਲੜੂਗਾ।